ਹਾਂਜੀ, ਮਾਰਨਿੰਗ ਵੈਰੀ ਵੈਰੀ ਗੁੱਡ ਹੈ ਜੀ। ਤੇ ਲੱਗੇ ਆ ਵਲੌਗ ਸ਼ੁਰੂ ਕਰਨ, ਸਵੇਰ ਦੇ 5 ਵੱਜੇ ਆ ਤੇ ਮੋਟਰਾਂ ਦੀ ਲਾਈਟ ਦਾ ਟਾਈਮ ਬਦਲ ਗਿਆ ਨਾ, 5 ਵਜੇ ਚੱਲਦੀਆਂ, 9 ਵਜੇ ਚੱਲਦੀਆਂ, ਤਾਂ ਕਰਕੇ ਫੇਰ ਪਾਣੀ ਲਈ ਦਿੱਕਤ ਆਉਂਦੀ ਸੀ। ਫੇਰ ਪਾਣੀ ਅੱਜ ਡਰਮ ਕੋਲੇ ਲੈ ਆਂਦਾ। ਜਿੰਦਾ ਲੱਗਾ ਦਵਾਈ ਦਾ ਕੁਛ ਪੜ੍ਹਨ। ਅੱਧਾ ਕੁ ਡਰਮ ਉੱਥੋਂ ਭਰ ਲਿਆਏ ਸੀ, ਥੋੜ੍ਹਾ ਜਿਹਾ ਅਸੀਂ ਭਰਨਾ, ਮੈਂ ਚੱਲ ਛੋਟੇ ਪੈਪ ਨਾਲ ਹੀ ਭਰ ਦਿੰਦੇ ਆ, 2 ਮਿੰਟ ਲੱਗਣੇ ਆ। ਹੈਗਾ ਤਾਂ ਬੜਾ ਪੈਪ ਸੀ, ਉਹ ਲਾਉਣਾ ਪੈਣਾ ਸੀਗਾ, ਫੇਰ ਖੋਲ੍ਹਣਾ ਪੈਣਾ ਸੀ। ਇਹਨਾਂ 2 ਕੁ ਮਿੰਟ ਲੱਗਣੇ ਆ ਹੋਰ ਬਸ। ਤੇ ਦੇਖ ਸਕਦੇ ਆ ਮੌਸਮ ਅੱਜ ਹਵਾ ਚੱਲਦੀ ਆ, ਬੱਦਲ ਹੋਇਆ ਆ, ਜੇ ਤੁਹਾਨੂੰ ਕਿਤੇ ਕੈਮਰੇ 'ਚ ਦੀਂਹਦਾ ਹੋਵੇ। ਹਵਾ ਚੱਲਦੀ ਆ ਠੰਡੀ। ਪਾਠ ਹੋ ਕੇ ਹਟਿਆ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ ਕੀ ਫਤਿਹ। ਇੱਧਰ ਦੇਖੋ, ਦਿਨ ਚੜ੍ਹਨ ਲੱਗਾ ਮਾੜਾ ਮਾੜਾ, ਕਿਆ ਵਿਊ ਆ। ਇਹ ਕੈਮਰੇ 'ਚ ਪਤਾ ਨਹੀਂ ਦਿਸਣਾ, ਪਰ ਐਨ ਉਹ। ਹਾਂਜੀ, ਪਾਣੀ ਭਰ ਹੋ ਗਿਆ ਤੇ ਤੁਰਨ ਲੱਗੇ ਆ ਹੁਣ। ਡੈਡੀ ਜੀ ਵੀ ਤੁਰ ਪਏ ਨੇ, ਨਿੰਦੀ ਨੂੰ ਵੀ ਠਾਲਤਾ ਸੀ, ਉਹ ਵੀ ਬਸ ਆ ਜਾਣਾ ਮਗਰ। ਲਓ ਬਈ ਮਿੱਤਰੋ, ਮੋਟਰ ਤੇ ਆ ਗਿਆ, ਡਰਮ ਕੱਲ੍ਹ ਇੱਕ ਭਰ ਕੇ ਰੱਖ ਗਿਆ ਸੀ ਤੇ ਲੱਗਿਆ ਦਵਾਈ ਬਣਾਉਣ ਦੀ ਤਿਆਰੀ ਕਰਨ। ਮਾਹੌਲ ਐਨ ਸ਼ਾਂਤ ਆ, ਗੁਰਬਾਣੀ ਚੱਲਦੀ ਪਈ ਤੂਰਾਂ ਪਿੰਡ 'ਚ। ਉਹ ਸਾਹਮਣੇ ਗੁਰੂ ਘਰ ਆ। ਇਹ ਤੂਰਾਂ ਪਿੰਡ ਦਾ ਗੁਰੂ ਘਰ ਆ। ਦਰਖਤ ਲੱਗੇ ਹੋਏ ਐਨ। ਹਾਂਜੀ, ਲਓ ਜੀ, ਚੱਲ ਪਏ ਆ, ਤਿਆਰੀ ਹੋ ਗਈ ਆ। ਪੰਪ ਤੇ ਪੰਪ ਲੱਗਣਗੇ ਹੁਣ। ਉਹ ਗਿੰਦੇ ਹੋਣੀਂ ਸ਼ੁਰੂ ਕਰ ਲਿਆ ਆ ਇੱਕ ਇੱਕ ਗੇੜਾ। ਮੈਂ ਵੀ ਪੰਪ ਭਰ ਕੇ ਤੁਰਿਆ ਹੁਣ। ਦਿਖਾਣੇ ਆ ਤੁਹਾਨੂੰ ਅੱਗੇ ਜਾ ਕੇ। ਹਾਂਜੀ, ਕਹਿੰਦੇ ਲਗਭਗ ਅੱਧਾ ਕੰਮ ਨਿਬੜ ਚੱਲਿਆ, ਮਤਲਬ 10 ਕੁ ਪੰਪ ਲੱਗ ਚੱਲੇ ਨੇ ਤੇ ਪੰਪ ਰਹਿ ਗਏ ਨੇ ਹੋਰ 22।
تے ہوا چل پئی آ، دھپ نکلی آ، چکاؤ پمپ۔ ہاں جی، لو جی، ادھا پچدھا کم ہو گیا آ تے ਮੁੰਡੇ لگے ہوئے آ۔ پمپ تیار آ، اگلا راؤنڈ ہن چلا۔ ਰਾਊਂਡ ای کہہ سکدے آں کیونکہ ਪੰਪਾਂ ਦੇ ਗੇੜੇ ਲੱਗੀ ਜਾਂਦੇ ਆ۔ ਤੇ ਲਗਭਗ 2 ਘੰਟਿਆਂ ਦਾ ਕੰਮ ਰਹਿ ਗਿਆ। ਤੇ ਦੇਖਦੇ ਆਂ ਕਿੰਨਾ ਸਮਾਂ ਲੱਗਦਾ। ਪਾਣੀ, ਚਾਹ, ਸਾਰਾ ਕੁਝ ਪ੍ਰਬੰਧ ਕੋਲ ਆ। ਤੇ ਇਹ ਸਾਡੀ ਮੋਟਰ ਅੰਦਰੋਂ ਵੀ ਦਿਖਾ ਦਿੰਦੇ ਤੁਹਾਨੂੰ। ਇਹ ਥੋੜ੍ਹੀ ਜਿਹੀ ਰਿਪੇਅਰ ਰਪੂਰ ਹੋ ਕੇ ਆ, ਢਾਹ ਕੇ ਹੁਣ ਦੁਬਾਰਾ ਬਣਾਉਣ ਦਾ ਮਨ ਆ ਕਿਤੇ, ਦੇਖਦੇ ਆਂ, ਕਿਉਂਕਿ ਆਹ ਤਿੜ ਗਿਆ ਵੀ ਕਿ ਮੀਂਹ ਕਿਣੀ ਦੇ ਵਿੱਚ ਬੰਦਾ ਬਹਿ ਜਾਂਦਾ। ਦੇਖਦੇ ਆਂ ਕਦੋਂ ਭਾਗ ਖੁੱਲ੍ਹਦੇ ਆ ਇਹਦੇ। ਚੱਕੀਏ ਪੰਪ।
ਲਓ ਜੀ, ਤੇ ਆਪਣੇ ਲਾਪੇ ਜੀ ਡਟ ਕੇ ਹੁਣ ਸਪਰੇਅ ਕਰਦੇ ਆ ਜੀ ਘਾਹ ਤੋਂ। ਤੇ ਪਹਿਲਾਂ ਸਪਰੇਅ ਕੀਤੀ ਸੀ ਗਰੋਥ, ਸੁੰਡੀ ਤੇ ਕੀੜੀ ਤੋਂ। ਤੇ ਹੁਣ ਲੱਗੇ ਹੋਏ ਜੀ ਆਪਣੇ ਇਹ ਘਾਹ ਤੋਂ। ਫੇਰ ਸਪਰੇਅ ਆਪਾਂ ਖਾਦ ਪਾਵਾਂਗੇ ਇਹਨਾਂ ਨੂੰ, ਉਹ ਵੀ ਏਦਾਂ ਈ ਪਾਵਾਂਗੇ ਸਿਆੜ ਬਾਏ ਸਿਆੜ। ਦੇਖ ਸਕਦੇ ਹੋ ਮੁੰਡੇ ਡਟੇ ਹੋਏ ਆਪਣੇ। ਤੇ ਇੱਧਰ ਆਪਣਾ ਗਿੰਦਾ ਬਾਈ। ਤੇ ਲੱਗੇ ਹੋਏ ਜੀ। ਤੇ ਉੱਧਰ ਰਾਹੁਲ ਗਿਆ ਹੈ ਜੀ। ਤੇ ਆਪਣੇ ਸੂਰਜ ਵੀ ਨਿਕਲਿਆ ਜੀ। ਤੇ ਆਪਣੇ ਰਾਤ ਹਨੇਰੀ ਬਹੁਤ ਚੱਲੀ ਦਿਨੇ ਵੀ। ਤੇ ਆਪਣੇ ਹਨੇਰੀ ਨੇ ਬਹੁਤ ਕੰਮ ਖਰਾਬ ਕੀਤਾ ਤੇ ਤੂਫਾਨ ਵਾਂਗਰ ਸੀਗਾ ਜੀ ਇੱਕ ਕਿਸਮ ਦਾ। ਲਓ ਜੀ, ਤੇ ਮੇਰੇ ਵੀਰਿਓ, ਤੇ ਲੱਗੇ ਹੋਏ ਸਪਰੇਅ ਕਰਨ। ਤੇ ਆਪਾਂ ਆਏ ਹਾਂ ਜੀ ਤੂਰਾਂ ਵਾਲੀ ਮੋਟਰ ਤੇ, ਤੇ ਅੱਜ ਇੱਥੇ ਕੰਮ ਨਿਬੜ ਜਾਣਾ। ਤੇ ਫੇਰ ਕੱਲ੍ਹ ਦੀ ਦਿਹਾੜੀ ਆਪਾਂ ਵਾਢੀ ਵਾਲੀ ਮੋਟਰ ਤੇ ਲਾਵਾਂਗੇ, ਉੱਥੇ ਕਰਾਂਗੇ ਸਪਰੇਅ ਪੱਠਿਆਂ ਤੋਂ। ਤੇ ਲੱਗੇ ਹੋਏ ਜੀ ਬਾਈ ਹੁਣੀ। ਤੇ ਤੁਸੀਂ ਦੇਖ ਸਕਦੇ ਹੋ ਹਵਾ ਵੀ ਚੱਲਦੀ ਹੈ ਜੀ। ਤੇ ਹਵਾ ਨੇ ਕੰਮ ਖਰਾਬ ਕੀਤਾ ਪਿਆ। ਰਾਤ ਵੀ ਬਹੁਤ ਹਨੇਰੀ ਚੱਲੀ ਕਾਫੀ। ਤੇ ਲਓ ਜੀ, ਤੇ ਲੱਗੇ ਹੋਏ ਸਪਰੇਅ ਕਰਨ, ਤੇ ਤੁਸੀਂ ਦੇਖ ਸਕਦੇ ਹੋ ਜੀ। ਤੇ ਸਵੇਰ ਦੇ 5 ਵਜੇ ਦੇ ਆਏ ਹੋਏ ਆ। ਪੰਪ ਗਿਣਦੇ ਆ ਰਹੇ ਆ ਬਾਈ ਹੁਣੀ। ਉਹ ਕਹਿੰਦਾ ਮੇਰਾ ਚੌਥਾ, ਉਹ ਕਹਿੰਦਾ ਮੇਰਾ ਚੌਥਾ, ਪੰਜਵਾਂ।
ਉਹ ਵਾਢੀ ਮੈਂ ਗਿਆ ਹੀ ਨਹੀਂ, ਮੁੜ ਕੇ ਜਾਵਾਂਗੇ ਅੱਜ ਯਾਰ।
ਇਹ ਪੰਪ ਹੈਗੇ ਜੀ ਇਲੈਕਟ੍ਰੋਨਿਕ। ਹਾਂਜੀ, ਤੇ ਬਾਈ ਹੁਣੀ ਆ ਗਏ ਆ ਜੀ ਸਪਰੇਅ ਕਰਕੇ, ਤੇ ਪੰਪ ਹੋ ਗਏ ਖਾਲੀ, ਤੇ ਹੁਣ ਦੁਬਾਰਾ ਪੰਪ ਭਰਾਂਗੇ। ਤੇ ਆ ਗਏ ਆ ਜੀ ਗਿੰਦਾ ਬਾਈ, ਤੇ ਉੱਤੋਂ ਜੱਸੀ ਆ ਗਿਆ ਜੀ।
ਹਾਂਜੀ, ਲਓ ਜੀ, ਇੱਕ ਡਰਮ ਪਾਣੀ ਦਾ ਮੁਕਾ ਤਾ ਤੇ ਸਰਕਲ ਸਾਡਾ ਬਣਿਆ ਆ ਵਧੀਆ ਐਨ।
ਡਰਮਾਂ 'ਚ ਤਾਂ ਪਾਣੀ ਲਿਆਂਦਾ ਤੇ ਲਾਈਟ ਆਈ ਨਹੀਂ ਅੱਜ ਵੀ।
ਲਾਈਟ ਆਉਣੀ 9 ਵਜੇ।
9 ਵਜੇ ਫੇਰ ਧੁੱਪ ਜ਼ਿਆਦਾ ਚੜ੍ਹ
ਜਦੋਂ ਨਿੰਦੀ ਪੰਪ ਭਰ ਭਰ ਤੋਰੀ ਜਾਂਦਾ, ਟਾਈਮ ਬਹੁਤ ਬਚਦਾ ਇਦਾਂ। ਧੁੱਪ ਹੋਈ ਜਾਂਦੀ ਆ। ਤੇ ਰਾਹੁਲ ਇੱਧਰ ਉਰਲੇ ਕਿਆਰੇ 'ਚ ਲਾ ਆਇਆ ਸੀ ਕਿਉਂਕਿ ਕਿਆਰਾ ਸੀਗਾ ਗਿੱਲਾ। ਅਸੀਂ ਫੇਰ ਮਾੜੇ ਸ਼ੂ ਸ਼ਾ ਪਾਇਆ ਸੀ, ਮੈਂ ਕਿਹਾ ਚੱਲ ਉਹ ਨੰਗੇ ਪੈਰੀਂ ਕੱਢ ਦਿੰਦਾ, ਕਹਿੰਦਾ ਨੰਗੇ ਪੈਰੀਂ ਪਾਉਣੀ ਸਪਰੇਅ। ਤੇ ਹੁਣ ਦੇਖਦੇ ਆਂ ਜਾ ਕੇ ਕੀ ਹੋਇਆ। ਪੰਪ ਥੋੜ੍ਹਾ ਹੋਰ ਪਾਣੀ ਪੈਂਦਾ ਇਹ ਚੱਲੇ। ਦੇਖ ਲਓ, ਸਲਾਹ ਨਾਲ ਹੀ ਆ।
ਯਾਰ ਮੈਂ ਜੇ ਪੰਪ ਵੀ ਅਸੀਂ ਚੱਕਣੇ, ਫਿਰ ਭਰ ਵੀ ਅਸੀਂ ਲੈਣਾ ਆ।
ਲਓ ਜੀ। ਹਾਂਜੀ, ਕੰਮ ਕਰਦੇ ਕਰਦੇ ਮੁੰਡਿਆਂ ਨੂੰ ਪਿਆਸ ਪਾਣੀ ਦੀ ਜ਼ਿਆਦਾ ਲੱਗ ਰਹੀ ਸੀ ਤੇ ਕੋਕ ਮੰਗਾਇਆ ਹੁਣ। ਵੈਸੇ ਤਾਂ ਪੀਣਾ ਬਾਹਲਾ ਚੰਗੀ ਗੱਲ ਨਹੀਂ ਆ ਇਹ।
ਹੁਣ ਹੋਰ ਜ਼ਿਆਦਾ ਥਿਆ ਲੱਗਣੀ।
ਹੁਣ ਜ਼ਿਆਦਾ ਥਿਆ ਲੱਗਣੀ ਆ। ਤੇ ਆਹ ਮੁੰਡੇ ਦੇ ਹੱਥ ਦਾ ਟੈਟੂ ਚੈੱਕ ਕਰੋ।
ਐਨਰਜੀ
ਕਿੰਗ।
ਉਹ ਕਰਾ ਬਾਲ।
ਨਾਲ ਇੰਦਰ। ਇਹਦੇ ਮਗਰ ਲੱਗ ਕੇ ਜੱਸਾ ਮੰਗੂ ਵਾਲੀਆਂ ਦਾ ਵੀ ਸੇਮ ਟੈਟੂ ਬਣਾ ਕੇ ਲੈ ਕੇ ਆਇਆ। ਉਹਨੇ ਵੀ ਇੰਦਰੇ ਲਿਖਾ ਲਿਆ, ਫੋਟੋ ਖਿੱਚ ਕੇ ਲੈ ਗਿਆ। ਉਹ ਕਹਿੰਦਾ, "ਬਾਈ ਸੇਮ ਬਣਾ ਦੇ।" ਉਹ ਨਾਂ ਭਰਾਵਾ ਉਹਨੇ ਆਪਣੇ ਟਰੂ ਕਾਲਰ ਤੇ ਉਹਦਾ ਨਾਂ ਸ਼ੋ ਹੁੰਦਾ ਜੱਸੇ ਦਾ, ਉੱਤੇ ਲਿਖਿਆ ਜਸਮੀਤ ਢਿੱਲੋਂ। ਗੋਤ ਪਤਾ ਨਹੀਂ ਕਿੱਧਰੋਂ ਢਿੱਲੋਂ ਗੋਤ ਲਾਈ ਜਾਂਦਾ ਆਪਣੇ ਆਪੇ ਜੱਸੇ ਨੇ। ਕਿਤੇ ਸਰਚ ਕਰਿਓ ਉਹਦੇ ਨੰਬਰ ਤੇ, ਉੱਤੇ ਲਿਖਿਆ ਆਂਦਾ ਜਸਮੀਤ ਢਿੱਲੋਂ। ਦੋ ਡਰਮ ਪਾਣੀ ਦੇ ਖਾਲੀ ਕਰਕੇ ਤੀਆ ਫੇਰ ਭਰ ਲਿਆਂਦਾ। ਤੇ ਇਹ ਤੋਂ ਬਾਅਦ ਹੁਣ ਜਾਣ ਲੱਗਿਆ ਸ਼ਿਕੰਜਾ ਵੀ ਐਨ ਚੰਗੀ ਤਰ੍ਹਾਂ ਧੋ ਦੇਣਾ, ਕਿਉਂਕਿ ਹੁਣ 2-3 ਦਿਨ ਬ੍ਰੇਕ ਲੱਗੂਗੀ। ਤੇ ਪੰਪ ਰੈਡੀ ਨੇ ਤੇ ਇਹਨੂੰ ਖੇਤ 'ਚ ਜਾ ਕੇ ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਵੀ ਇਹ ਕਿਆਰਾ ਹੈਗਾ ਆ ਮੋਢੇ ਵਾਲਾ। ਇਹ ਜਿੱਦਾਂ ਹਲੇ ਉੱਠਦਾ ਪਿਆ, ਜੰਮਦਾ ਪਿਆ, ਇਹਨੂੰ ਘਾਹ ਨੇ ਦੱਬਣਾ ਸੀ ਹਲੇ। ਜਿਹੜੀ ਆਹ ਦਵਾਈ ਹਣ ਸਪਰੇਅ ਹੋ ਰਹੀ ਐ, ਐਨ ਟਾਈਮ ਤੇ ਹੋ ਰਹੀ ਐ ਇਹਨੂੰ। ਤੇ ਉਧਰ ਆਪਣਾ ਬੀਜੜਿਆ ਸਾਰਾ ਗੰਨਾ, ਤੇ ਉਹਨੂੰ ਜਦੋਂ ਆਪਾਂ ਹੁਣ ਕੋਰਾਜਨ ਵਗੈਰਾ ਪਾ ਚੁੱਕੇ ਆ, ਤੇ ਉਹਦੇ ਨਾਲ ਉਹ ਦੇਖ ਲਓ ਭਾਵੇਂ ਖੁਦ ਹੀ ਦੱਸਦਾ ਗੰਨਾ ਵੀ ਹਾਂਜੀ ਵੀ ਮੈਨੂੰ ਕੋਈ ਚੀਜ਼ ਪਈ ਆ। ਤੇ ਗਿੰਦਾ ਕੰਦੋਲਾ ਜੀ ਨਾਲ ਸਾਡੇ, ਕੰਨ ਨੂੰ ਮੁੰਡੇ ਨੇ ਏਅਰਪੋਡ ਲਾਇਆ ਹੋਇਆ, ਗਾਣੇ ਚੱਲਦੇ ਪਏ ਆ ਕਹਿੰਦਾ ਮਾੜੇ ਮਾੜੇ। ਤੇ ਬਸ ਦੋ ਪੰਪ ਰਹਿ ਗਏ, ਇਸ ਤੋਂ ਬਾਅਦ ਕੰਮ ਹੋ ਜਾਣਾ ਫਤਿਹ ਤੂਰਾਂ ਦਾ। ਤੇ ਹਲਕਾ ਹਲਕਾ ਸਾਹ ਚੜ੍ਹਿਆ ਆ, ਧੁੱਪ ਹੋ ਗਈ ਕਿਉਂਕਿ 9 ਵੱਜ ਗਏ ਆ। ਹਾਂਜੀ, ਕੁਛ ਕਹਿਣਾ ਚਾਹੁੰਦੇ ਗਿੰਦਾ ਕੰਦੋਲਾ ਜੀ?
ਕੁਛ ਕਹਿਣਾ ਬਸ ਬਹੁਤ ਵਧੀਆ ਹੋ ਗਈ ਸਪਰੇਅ ਹੁਣ।
ਸਪਰੇਅ ਬਸ ਵਾਢੀ ਰਹਿ ਗਈ। ਵਾਢੀ ਰਹਿ ਗਈ।
ਪੱਠਾ ਜਲੇ ਤੇ ਐਨ।
ਹਾਂਜੀ, ਕਹਿੰਦੇ ਜਦੋਂ ਪੱਠਾ ਲੂਹ ਹੋ ਗਿਆ, ਖਾਦ ਪੈਣੀ ਆ। ਤੇ 10-12 ਦਿਨ ਮਤਲਬ ਬਾਅਦ। ਤੇ ਉੱਥੇ ਪਾਣੀ ਲੱਗਾ ਆ ਵਾਢੀ ਵੀ ਕਿਆਰੇ ਨੂੰ, 95 ਬੀ ਵਾਲੇ ਨੂੰ, ਜਿਹੜਾ ਇੱਕ ਖੇਤ ਆ, ਤੇ ਉਹਨੂੰ ਇੱਕ ਦੋ ਦਿਨਾਂ ਦੇ ਦੇਖਦੇ ਆ ਫਿਰ ਜਦੋਂ ਮਾੜਾ ਜਿਹਾ ਪੈਰ ਆਥਰਨ ਲੱਗ ਗਿਆ, ਫਿਰ ਉਹ ਚ ਵੀ ਚੱਕ ਦੇਣੀ ਆ ਸਪਰੇਅ। ਫੇਰ ਲਿਆਵਾਂਗੇ ਜਾ ਕੇ ਸਮਾਨ ਹੋਰ ਖਾਦ ਦੇ ਵਿੱਚ ਪਾਉਣ ਨੂੰ, ਪੋਟਾਸ਼ ਪਾਵਾਂਗੇ ਥੋੜ੍ਹੀ ਜਿਹੀ, ਡਾਇਆ ਪਾਵਾਂਗੇ ਵਿੱਚ, ਤੇ ਕਰਦੇ ਕਰਾਂਦੇ ਕਰਾਂਗੇ।
ਤੇ ਮਾੜਾ ਮੋਟਾ ਦੇਖ ਲਾਂਗੇ ਕੀੜੀ ਕਾੜੀ ਤੋਂ, ਕੋਈ ਸੁੰਡੀ ਸਾਂਡੀ ਤੋਂ ਫੇਰ ਪਾ ਦਾਂਗੇ ਮਾੜਾ ਮੋਟਾ।
ਆਹੋ।
300-400 ਵਾਲਾ ਪ੍ਰੋਡਕਟ ਖੇਤ ਨੂੰ।
ਠੀਕ ਹੈ। ਗੰਨਾ ਵੀ ਏਦਾਂ ਨਾ, ਗੰਨੇ ਦੀ ਗਰੋਥ ਹੋ ਗਈ, ਜਦੋਂ ਬੰਨ੍ਹਣ ਤੇ ਚੱਲ ਜਾਣਾ ਫੇਰ ਬਸ।
ਫੇਰ ਲੋੜ ਨਹੀਂ, ਆਹੀ ਅੱਧ ਮਹੀਨਾ ਡੇਢ ਮਹੀਨਾ ਸਾਂਭ ਲਓ।
ਆਹੋ। ਤੇ ਬਾਕੀ ਕੰਮ ਹੱਥੀਂ ਕਰਿਆ ਕਰੋ ਯਾਰ, ਆਪ ਕਰਨਾ ਚਾਹੀਦਾ। ਤੇ ਅਸੀਂ ਵੀ ਪਹਿਲਾਂ ਕਈ ਵਾਰ ਘੋਲ ਕਰ ਜਾਂਦੇ ਸੀ, ਫੇਰ ਚਲੋ ਸਾਨੂੰ ਹੁਣ ਥੋੜ੍ਹਾ ਜਿਹਾ ਹੋਇਆ ਵੀ ਨਹੀਂ, ਆਪ ਕਰਨਾ ਚਾਹੀਦਾ। ਤੇ ਥੋੜ੍ਹਾ ਜਿਹਾ ਫਿਰ ਆਪਣੇ ਨਾਲ ਆਪਣੇ ਬਾਈ ਵੱਡੇ ਸਪੋਰਟ ਕਰਦੇ ਨੇ। ਤੇ ਬਾਹਰ ਸਾਡੇ ਅਮਰ ਰਾਣੂ ਜੀ ਬੈਠੇ ਆ, ਉਹ ਵੀ ਕਹਿੰਦੇ ਬਹੁਤ ਐਪਰੀਸ਼ੀਏਟ। ਸਾਡੇ ਖਾਸ ਕਰਕੇ ਇੰਦਰਜੀਤ ਭਾਜੀ ਦੁਰਗਾਪੁਰ ਵਾਲਿਆਂ ਨੇ ਸਪੈਸ਼ਲੀ ਮੈਸੇਜ ਕੀਤਾ ਸੀ, ਕਹਿੰਦੇ I am glad ਕਿ ਮੈਂ ਬਹੁਤ ਖੁਸ਼ ਹੋਇਆ ਕਿ ਤੁਸੀਂ ਵਧੀਆ ਇੱਦਾਂ ਕੰਮ ਕਰਨ ਲੱਗੇ ਹੋ ਆ। ਤੇ ਇੱਦਾਂ ਹੀ ਹੁੰਦਾ ਬੰਦੇ ਨੂੰ, ਫਿਰ ਗਾਹਾਂ ਦੀ ਗਾਹਾਂ ਬੰਦੇ 'ਚ ਹੋਰ ਹੁਣ ਗੰਨਾ ਵਧੀਆ ਨਿਕਲੂਗਾ, ਫਿਰ ਹੋਰ ਗਾਹਾਂ ਦੀ ਗਾਹਾਂ ਫਿਰ ਝੋਨੇ ਤੇ ਵੀ ਐਕਸਪੈਰੀਮੈਂਟ ਕਰਾਂਗੇ ਐਤਕੀਂ। ਜਦ ਸੋਚਿਆ ਹੀ ਆ ਵੀ ਰਹਿਣਾ ਹੀ ਇੱਥੇ ਆ, ਤਾਂ ਹੁਣ ਫੇਰ ਉਸ ਹਿਸਾਬ ਨਾਲ ਖੇਤੀ ਕਰਾਂਗੇ। ਤੇ ਚਲੋ ਕਰ ਲਈਏ ਸਪਰੇਅ, ਗੱਲਾਂ ਬਾਤਾਂ ਫੇਰ ਕਰਦੇ ਆਂ ਬਾਅਦ ਚ ਵਿਹਲੇ ਹੋ ਕੇ।